ਤੁਹਾਡਾ ਪੰਜਾਬ ਇੰਨੀ ਸੋਹਣੀ ਧਰਤੀ, ਇੰਨਾ ਜ਼ਿਆਦਾ ਪਾਣੀ, ਇੰਨੀ ਜ਼ਿਆਦਾ ਸੂਰਜ ਦੀ ਰੋਸ਼ਨੀ, ਇੰਨੇ ਮਿਹਨਤੀ ਔਰ ਅਗਾਂਹ ਵਧੂ ਫਾਰਮਰ, ਤੁਸੀਂ ਆਪਣਾ ਸਾਰੇ ਰਿਸੋਰਸਸ ਜੀਰੀ ਤੇ ਕਣਕ ਤੇ ਵੇਸਟ ਕਰੀ ਜਾ ਰਹੇ ਹੋ।
ਹੂੰ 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 ਹੂੰ
ਜੇ ਤੁਸੀਂ ਪੰਜਾਬ ਦਾ ਕਲਿਆਣ ਕਰਨਾ ਚਾਹੁੰਦੇ ਹੋ, ਪੰਜਾਬ ਦੀ ਤਰੱਕੀ ਕਰਨਾ ਚਾਹੁੰਦੇ ਹੋ ਨਾ, ਸਬਜ਼ੀਆਂ ਤੇ ਫਰੂਟਾਂ ਵੱਲ ਪਾਓ।
ਹੂੰ
ਉਹਦੇ ਵਿੱਚ ਵੈਲਿਊ ਐਡੀਸ਼ਨ ਵੀ ਜ਼ਿਆਦਾ ਹੈ, ਐਕਸਪੋਰਟ ਦਾ ਪੋਟੈਂਸ਼ੀਅਲ ਹੈ ਔਰ ਜ਼ਿਮੀਂਦਾਰ ਦੀ ਇਨਕਮ ਵੀ ਡੇਢ ਦੋ ਗੁਣਾ ਹੋ ਜੂ।
ਹੂੰ ਕੁੱਲ ਮਿਲਾ ਕੇ ਕਿਸਾਨਾਂ ਨੂੰ ਫਸਲੀ ਚੱਕਰ ਦੇ ਵਿੱਚੋਂ ਕੱਢੋ।
ਹਾਂ, ਉਦੋਂ ਇਹ ਸਰਕਾਰ ਦਾ ਵੀ ਟੀਚਾ ਸੀ।
ਹੂੰ ਹੂੰ
ਸੋ ਮੈਂ ਉਹਦੇ ਜਾਣ ਤੋਂ ਬਾਅਦ ਆਪ ਹੀ ਵਿਚਾਰ ਕੀਤਾ।
ਹੂੰ
ਆਪਣੇ ਸਾਡੇ financial commissioner development R N Gupta ji ਹੁੰਦੇ ਸੀ, ਮੇਰੇ ਐਮ ਡੀ ਬੀ ਆਰ ਬਜਾਜ ਜੀ ਹੁੰਦੇ ਸੀ।
ਹੂੰ
ਮੈਂ ਉਹਨਾਂ ਨੂੰ ਕਿਹਾ, ਸਰ, ਮੈਂ ਇਸ ਤੇ ਕੰਮ ਕਰਨਾ ਚਾਹੁੰਦਾ ਹਾਂ, ਮੇਰੇ ਦੋ ਤਿੰਨ ਸਾਲ ਦੀ ਨੌਕਰੀ ਅਜੇ ਹੈ ਸਿਰਫ, ਮੈਨੂੰ ਅਲਾਓ ਕਰੋ, ਮੈਂ ਇਸ ਸੈਕਟਰ ਤੇ ਬੜਾ ਕਨਵਿੰਸਡ ਹਾਂ।
ਹੂੰ ਹੂੰ ਤੁਸੀਂ ਜੌਬ ਦੇ ਵਿੱਚ ਰਹਿੰਦੇ ਰਹਿੰਦੇ ਇਹ ਖਿਆਲ ਤੁਹਾਡੇ ਮਨ ਦੇ ਵਿੱਚ ਆ ਗਿਆ ਵੀ ਮੈਂ ਸੇਵਾ ਮੁਕਤ ਹੋਣ ਤੋਂ ਬਾਅਦ ਆਹ ਕੰਮ ਸ਼ੁਰੂ ਕਰਨਾ।
ਇਹ ਇਹ ਸੋਚ ਆ ਗਈ ਸੀ ਇਹ ਕਰਨਾ ਹੈ।
ਠੀਕ ਹੈ।
ਸੋ ਮੈਂ ਉਹਨਾਂ ਨੂੰ ਕਿਹਾ ਜੀ, ਮੈਨੂੰ ਦੋ ਤਿੰਨ ਕੰਟਰੀਆਂ ਦੀ ਜਿਹੜੀਆਂ ਕਿ ਇਸ ਸੈਕਟਰ 'ਚ ਬਹੁਤ ਅਗਾਂਹ ਵਧੂ ਹੈ, ਮੈਨੂੰ ਟੂਰ ਤੇ ਭੇਜ ਦਿਓ, ਮੈਂ ਜਾ ਕੇ ਸਟੱਡੀ ਕਰ ਕੇ ਆਊਂਗਾ।
ਹੂੰ ਠੀਕ ਹੈ।
ਮੈਂ ਫਿਰ ਇਜ਼ਰਾਈਲ ਗਿਆ, ਹਾਲੈਂਡ ਗਿਆ, ਯੂਰਪ ਦੀਆਂ ਕੁਝ ਕੰਟਰੀ 'ਚ ਗਿਆ।
ਹੂੰ ਹੂੰ
ਉਹ ਸਾਰਾ ਕੁਝ ਦੇਖਣ ਤੋਂ ਬਾਅਦ
ਹੂੰ
ਮੈਂ ਦੇਖਿਆ ਵੀ ਫਰੂਟ ਵੈਜੀਟੇਬਲ ਪੰਜਾਬ ਤੋਂ ਵਧੀਆ ਜਗ੍ਹਾ ਦੁਨੀਆ 'ਚ ਕਿਤੇ ਨਹੀਂ।
ਹੂੰ ਬਿਲਕੁਲ।
ਤੇ ਅਸੀਂ ਆਪਣੇ ਜ਼ਿਮੀਂਦਾਰਾਂ ਨੂੰ, ਕਿਉਂਕਿ ਉੱਥੇ ਐਮ ਐਸ ਪੀ ਸੀ, ਸਰਕਾਰ ਭਾਅ ਚੱਕਦੀ ਸੀ, ਅਸੀਂ ਇਹਨਾਂ ਨੂੰ ਇਸ ਪਾਸੇ ਲੈ ਕੇ ਆਈਏ।
ਹੂੰ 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 ਹੂੰ
ਇਹ ਸੋਚ ਵਿਚਾਰ ਕਰਨ ਤੋਂ ਬਾਅਦ ਮੈਂ ਇਜ਼ਰਾਈਲੀ ਮਾਡਲ ਤੇ, ਇਜ਼ਰਾਈਲ ਦੇ ਵਿੱਚ ਇੱਕ ਕਾਰਪੋਰੇਸ਼ਨ ਸੀ, ਉਹਦਾ ਨਾਮ ਸੀ ਅਗਰੈਸਕੋ, Agriculture Export Corporation of Israel.
ਓਕੇ। ਜੀ ਜੀ।
ਮੈਂ ਵਾਪਸ ਆ ਕੇ ਪੰਜਾਬ ਸਰਕਾਰ ਨੂੰ ਇੱਕ ਪ੍ਰੋਜੈਕਟ ਰਿਪੋਰਟ ਪੇਸ਼ ਕੀਤੀ।
ਜੋ ਤੁਸੀਂ ਬਾ ਇਜ਼ਰਾਈਲ ਦਾ ਦੌਰਾ ਕੀਤਾ, ਉਹ ਤੁਸੀਂ ਰਿਪੋਰਟ ਦੇਤੀ।
ਉਹ ਰਿਪੋਰਟ ਦਿੱਤੀ, ਉਹਦੇ 'ਚ ਇਹ ਰਿਕਮੈਂਡ ਕੀਤਾ ਵੀ ਪੰਜਾਬ ਦੇ ਵਿੱਚ ਵੀ ਇੱਕ ਐਗਰੀ ਐਕਸਪੋਰਟ ਕਾਰਪੋਰੇਸ਼ਨ ਬਣਾਈਏ ਔਰ ਉਹਦਾ ਨਾਮ ਹੈ ਰੱਖਿਆ ਪਗਰੈਸਕੋ।
ਹੂੰ ਜੀ।
ਪੀ ਲਾਤੀ ਮੂਹਰੇ ਐਗਰੈਸਕੋ ਦੇ।
ਜੀ।
ਐਗਰੈਸਕੋ ਇਜ਼ਰਾਈਲ ਦੀ ਸੀ, ਉਹਦੇ ਮੂਹਰੇ ਪੰਜਾਬ ਪੀ ਲਾਤੀ।
ਹੂੰ ਪੀ ਲਾਤਾ।
ਉਸ ਮੇਰੀ ਜੋ ਮੇਰਾ ਇਨੀਸ਼ੀਏਟਿਵ ਸੀ, ਸਰਕਾਰ ਨੇ ਵੀ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਤੇ ਮੈਨੂੰ ਉਹਦਾ ਮੈਨੇਜਿੰਗ ਡਾਇਰੈਕਟਰ ਬਣਾਤਾ ਉਸ ਕਾਰਪੋਰੇਸ਼ਨ।
ਹੂੰ ਹੂੰ ਅੱਛਾ।
ਤੇ ਮੈਨੂੰ ਕਹਿੰਦੇ ਤੂੰ ਕੰਮ ਆਪਣੇ ਪ੍ਰੋਜੈਕਟ ਤੇ ਵੀ ਕਰੀ ਜਾਈ, ਪਰ ਇਹ ਕਾਰਪੋਰੇਸ਼ਨ ਵੀ ਚਲਾ।
ਹੂੰ।